ਜੋ ਬੋਲੇ ਸੋ ਨਿਰਭੈ, ਭਗਵਾਨ ਵਾਲਮੀਕਿ ਮਹਾਰਾਜ ਕੀ ਜੈ। ਅੱਜ ਮੁਹੱਲਾ ਸ਼ਹਿਰੀਆਂ ਤੋਂ ਆਰੰਭ ਹੋ ਕੇ ਭਗਵਾਨ ਵਾਲਮੀਕਿ ਮਹਾਰਾਜ ਜੀ ਦੇ ਪ੍ਰਗਟ ਦਿਵਸ ਦੇ ਸੰਬੰਧ ਵਿੱਚ ਜੋ ਵਿਸ਼ਾਲ ਸ਼ੋਭਾ ਯਾਤਰਾ ਕੱਢੀ ਗਈ ਸੀ ਮੁਹੱਲਾ ਸ਼ਹਿਰੀਆਂ ਤੋਂ, ਉਹ ਅੱਜ ਮੁਹੱਲਿਆਂ ਦੇ ਵਿੱਚ ਹੁੰਦੀ ਹੋਈ, ਅੱਜ ਦੇਖੋ ਲੋਕਾਂ ਨੇ ਵਿਸ਼ਾਲ ਸ਼ੋਭਾ ਯਾਤਰਾ ਦਾ ਕਿੰਨਾ ਸਵਾਗਤ ਕੀਤਾ। ਮੈਂ ਇੱਥੇ ਸ਼ਹਿਰ ਨਿਵਾਸੀਆਂ ਦਾ ਬਹੁਤ ਬਹੁਤ ਦਿਲੋਂ ਧੰਨਵਾਦ ਕਰਦਾ ਹਾਂ ਤੇ ਭਗਵਾਨ ਵਾਲਮੀਕਿ ਮਹਾਰਾਜ ਜੀ ਦੇ ਪ੍ਰਗਟ ਦਿਵਸ ਦੀਆਂ ਉਹਨਾਂ ਨੂੰ ਬਹੁਤ ਬਹੁਤ ਮੁਬਾਰਕਾਂ ਦਿੰਦਾ। ਇੱਥੇ ਜਿਹੜੇ ਸਾਡੇ ਸਿਆਸੀ ਅਤੇ ਧਾਰਮਿਕ ਜਥੇਬੰਦੀਆਂ ਦੇ ਲੋਕ ਆਏ ਸੀਗੇ, ਉਹਨਾਂ ਦਾ ਵੀ ਤਹਿ ਦਿਲੋਂ ਬਹੁਤ ਧੰਨਵਾਦ ਆ। ਤੇ ਦੂਜੀ ਗੱਲ, ਸਾਡੇ ਸੱਭਰਵਾਲ ਪਰਿਵਾਰ, ਪ੍ਰੇਮ ਸੱਭਰਵਾਲ ਜੀ, ਰਮਨ ਸੱਭਰਵਾਲ ਜੀ ਉਰਫ ਕਾਕਾ ਜੀ, ਜਿਨ੍ਹਾਂ ਨੇ ਚਾਂਦੀ ਦੀ ਮੂਰਤੀ ਪ੍ਰਮਾਤਮਾ ਦੀ ਬਣਾ ਕੇ ਮੰਦਿਰ ਤੇ ਚੜ੍ਹਾਈ, ਤਹਿ ਦਿਲੋਂ ਇਹਨਾਂ ਦਾ ਵੀ ਧੰਨਵਾਦ ਆ। ਅੱਜ ਦੇ ਇਸ ਵਿਸ਼ਾਲ ਸ਼ੋਭਾ ਯਾਤਰਾ ਦੇ ਇਹ ਮੁੱਖ ਮਹਿਮਾਨ ਵੀ ਹਨ, ਇਹਨਾਂ ਨੂੰ ਵੀ ਬਹੁਤ ਬਹੁਤ ਵਧਾਈ। ਉੱਥੇ ਚੰਦੀ ਸਾਹਿਬ ਨੂੰ ਵੀ ਇੱਥੇ ਵਿਸ਼ਾਲ ਸ਼ੋਭਾ ਯਾਤਰਾ ਦੇ ਵਿੱਚ ਆਏ ਔਰ ਆਪਣੀ ਆਪਣੀ ਪਾਰਟੀਆਂ ਦੇ ਵਿੱਚ ਸਾਰੇ ਰਾਜਨੀਤੀਆਂ ਪਾਰਟੀਆਂ ਨਾਲ ਲੈ ਜਾਣ ਦਾ ਬਹੁਤ ਸਮਾਂ ਲੱਗ ਸਕਦਾ। ਇਸ ਕਰਕੇ ਸਾਰਿਆਂ ਨੂੰ ਵਧਾਈ। ਜਿਹੜੇ ਦੇਸ਼ ਆਪਣੇ ਬਾਹਰ ਵੀ ਜਿਹੜੇ ਲੋਕ ਬੈਠੇ ਆ, ਉਹਨਾਂ ਨੂੰ ਵੀ ਤਹਿ ਦਿਲੋਂ ਵਧਾਈਆਂ।
ਸ਼ਹਿਰ ਜਿਹੜਾ ਜਗਮਗਾ ਰਿਹਾ, ਕਿਸ ਤਰ੍ਹਾਂ ਦੇਖਦੇ ਸਾਰਾ ਏਰੀਆ?
ਦੇਖੋ, ਇਹ ਸ਼ਰਧਾ ਵਾ ਸ਼ਹਿਰ ਦੀ, ਜੋ ਭਗਵਾਨ ਵਾਲਮੀਕੀ ਮਹਾਰਾਜ ਦੀ ਯਾਤਰਾ ਆ ਰਹੀ। ਦੇਖੋ ਲੋਕੀ ਕਿੱਦਾਂ ਪਟਾਕੇ ਚਲਾ ਰਹੇ ਆ, ਲੋਕਾਂ ਨੇ ਸਵਾਗਤ ਕਿੰਨਾ ਨਿੱਘਾ ਕੀਤਾ ਵਾ ਸ਼ਹਿਰ ਨਿਵਾਸੀਆਂ ਦਾ। ਇਸ ਕਰਕੇ ਅਸੀਂ ਬਹੁਤ ਵਾਲਮੀਕੀ ਨੌਜਵਾਨ ਸਭਾ ਵੱਲੋਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਭਗਵਾਨ ਵਾਲਮੀਕੀ ਮਹਾਰਾਜ ਦੀ ਸ਼ੋਭਾ ਯਾਤਰਾ ਬੜੀ ਧੂਮ ਧਾਮ ਦੇ ਨਾਲ ਦੇਸ਼ਾਂ ਵਿਦੇਸ਼ਾਂ 'ਚ ਮਨਾਈ ਜਾ ਰਹੀ ਹੈ। ਭਗਵਾਨ ਵਾਲਮੀਕੀ ਮਹਾਰਾਜ ਨੌਜਵਾਨ Kapurthala ਸਾਡੇ ਕੋਮਲ ਸਹੋਤਾ ਜੀ, ਜਿਹੜਾ ਦੇ ਪਿਆਰ ਦੇ ਨਾਲ ਸਾਰਾ ਸਮਾਜ ਸਾਡਾ ਇੱਕ ਜੁੱਟ ਵਾ, ਤੇ ਮੈਂ ਇਹੀ ਗੁੰਜਾਇਸ਼ ਕਰਦਾ ਵਾ ਗਾਂਹ ਵੀ ਇੱਕ ਜੁੱਟ ਰਹੇ। ਸਾਰਿਆਂ ਨੂੰ ਜੈ ਵਾਲਮੀਕੀ, ਹਰ ਹਰ ਵਾਲਮੀਕੀ।
ਮੈਂ ਆਮ ਆਦਮੀ ਪਾਰਟੀ ਵੱਲੋਂ, ਪੂਰੇ ਪੰਜਾਬ ਵੱਲੋਂ ਸ਼ੋਭਾ ਯਾਤਰਾ ਦੀ ਵਧਾਈ ਦਿੰਦਾ ਔਰ ਮੈਂ ਆਸ਼ਵਾਸਨ ਦਿੰਦਾ ਕਿ ਮੇਰੇ ਸਮਾਜ ਲਈ ਹਰ ਜੋ ਵੀ ਕੰਮ ਮੇਰੇ ਜ਼ਿੰਮੇ ਲਾਇਆ ਕਰੂੰਗਾ, ਮੈਂ ਪੂਰਾ ਕਰੂੰਗਾ। ਬਸ ਇੰਨਾ ਹੀ।
ਅੱਜ ਭਗਵਾਨ ਸ੍ਰੀ ਵਾਲਮੀਕਿ ਜੀ ਦੇ ਪ੍ਰਗਟ ਦੇ ਸੰਬੰਧ ਵਿੱਚ ਜੋ ਸ਼ਹਿਰ 'ਚ ਨੌਜਵਾਨ ਸਭਾ ਸ਼ੋਭਾ ਯਾਤਰਾ ਕੱਢੀ ਜਾ ਰਹੀ ਆ, ਉਸ ਦੇ ਸੰਬੰਧ ਵਿੱਚ ਮੈਂ ਸਮੂਹ ਸ਼ਹਿਰ ਵਾਸੀਆਂ ਨੂੰ, ਦੇਸ਼ ਵਾਸੀਆਂ ਨੂੰ ਲੱਖ ਲੱਖ ਵਧਾਈ ਪੇਸ਼ ਕਰਦਾ ਅਤੇ ਪ੍ਰਭੂ ਸ੍ਰੀ ਵਾਲਮੀਕਿ ਚਰਨਾਂ 'ਚ ਅਰਦਾਸ ਬੇਨਤੀ ਵੀ ਕਰਦਾ ਕਿ ਪ੍ਰਮਾਤਮਾ ਸਾਨੂੰ ਸਾਰਿਆਂ ਨੂੰ ਆਪਣੇ ਧਰਮ ਦੀ, ਆਪਣੇ ਦੇਸ਼ ਦੀ, ਕੌਮ ਦੀ, ਸਮਾਜ ਸੇਵਾ ਕਰਨ ਦਾ ਬਲ ਔਰ ਬੁੱਧੀ ਬਖਸ਼ਿਸ਼ ਕਰਨ। ਬਹੁਤ ਬਹੁਤ ਧੰਨਵਾਦ।
ਅੱਜ ਸਾਡੇ ਭਗਵਾਨ ਵਾਲਮੀਕਿ ਜੀ ਦੀ 7 ਤਰੀਕ ਨੂੰ ਪ੍ਰਗਟ ਦਿਵਸ ਹੈ। ਅੱਜ ਸ਼ੋਭਾ ਯਾਤਰਾ ਬੜੀ ਧੂਮ-ਧਾਮ ਨਾਲ ਨੌਜਵਾਨ ਸਭਾ ਵੱਲੋਂ ਅਤੇ ਸਾਡੇ ਸਮਾਜ ਵੱਲੋਂ ਮਿਲ ਕੇ ਕੱਢੀ ਜਾ ਰਹੀ ਹੈ। ਅੱਜ ਦੇ ਦਿਨ ਮੈਂ ਇਹੀ ਕਹਾਂਗਾ, ਰਾਸ਼ਟਰੀ ਵਾਲਮੀਕੀ ਸੰਘਰਸ਼ ਦੇ ਮੋਰਚੇ ਦਾ ਪ੍ਰਧਾਨ ਹੋਣ ਦੇ ਨਾਤੇ, ਕਿ ਮੈਂ ਭਗਵਾਨ ਵਾਲਮੀਕੀ ਦੇ ਚਰਨਾਂ ਅੱਗੇ ਅਰਦਾਸ ਕਰਦਾ ਵਾਂ ਕਿ ਸਾਡਾ ਦੇਸ਼ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਕਰੇ ਅਤੇ ਸਾਰੇ ਲੋਕ ਸ਼ਾਂਤੀ ਦੇ ਨਾਲ ਰਹਿਣ। ਜੈ ਵਾਲਮੀਕੀ, ਹਰ ਹਰ ਵਾਲਮੀਕੀ।
ਸਭ ਤੋਂ ਪਹਿਲਾਂ ਸਾਰਿਆਂ ਨੂੰ ਜੈ ਵਾਲਮੀਕੀ ਜੀ, ਹਰ ਹਰ ਵਾਲਮੀਕੀ। ਅੱਜ ਜੋ ਇਹ ਪਾਵਨ ਪ੍ਰਗਟ ਦਿਵਸ ਜੋ ਭਗਵਾਨ ਵਾਲਮੀਕੀ ਮਹਾਰਾਜ ਜੀ ਦਾ ਅੱਜ ਜੋ ਇਸ ਸੰਬੰਧ ਵਿੱਚ ਸ਼ੋਭਾ ਯਾਤਰਾ ਕੱਢੀ ਜਾ ਰਹੀ ਆ, ਇਹਦੇ ਵਾਸਤੇ ਸਾਰੇ ਸ਼ਹਿਰ ਨਿਵਾਸੀਆਂ ਨੂੰ, ਸਾਰੇ ਦੇਸ਼ ਨਿਵਾਸੀਆਂ ਨੂੰ, ਸਾਰੇ ਪੰਜਾਬ ਨਿਵਾਸੀਆਂ ਨੂੰ, ਸਾਰੇ ਹਲਕਾ ਨਿਵਾਸੀਆਂ ਨੂੰ ਆਮ ਆਦਮੀ ਪਾਰਟੀ ਵੱਲੋਂ ਜੀ ਲੱਖ ਲੱਖ ਵਧਾਈ ਦਿੰਦੇ ਆ। ਇਹਦੇ ਨਾਲ ਹੀ ਸ਼ਹਿਰ ਦੇ ਧੰਨਵਾਦੀ ਆ ਤੇ ਜਿਹੜਾ ਸ਼ਹਿਰ ਦੇ ਵਿੱਚੋਂ ਜਿਹੜਾ ਭਰਵਾਂ ਸਵਾਗਤ ਜਿਹੜਾ ਆ ਸਾਰੀ ਸ਼ੋਭਾ ਯਾਤਰਾ ਦਾ ਕੀਤਾ ਜਾ ਰਿਹਾ ਹੈ ਜੀ।
Kapurthala ਦੇ ਵਿੱਚ ਬਹੁਤ ਖੁਸ਼ੀ ਦੀ ਲਹਿਰ ਆ। ਪ੍ਰਭੂ ਵਾਲਮੀਕੀ ਮਹਾਰਾਜ ਦੇ ਪ੍ਰਗਟ ਦਿਹਾੜੇ ਨੂੰ ਸਮਰਪਿਤ ਸ਼ੋਭਾ ਯਾਤਰਾ ਸ਼ਹਿਰੀਆਂ ਮਹੱਲੇ ਚੱਲ ਕੇ Kapurthala ਸ਼ਹਿਰ ਦੇ ਵੱਖ-ਵੱਖ ਬਾਜ਼ਾਰਾਂ ਤੋਂ ਹੁੰਦੀ ਜਾਣੀ ਆ। ਅੱਜ ਪੂਰੇ Kapurthala ਸ਼ਹਿਰ ਦੇ ਵਿੱਚ ਪ੍ਰਭੂ ਵਾਲਮੀਕੀ ਮਹਾਰਾਜ ਦੇ ਸਰੂਪ ਦੇ ਜਿੱਥੇ ਸਾਰਿਆਂ ਨੇ ਦਰਸ਼ਨ ਕਰਨੇ ਆ, ਉੱਥੇ ਵਾਲਮੀਕੀ ਮਹਾਰਾਜ ਦੇ ਕੋਲੋਂ ਸਾਰਿਆਂ ਨੇ ਜਿਹੜੇ ਆਸ਼ੀਰਵਾਦ ਵੀ ਲੈਣਾ ਵਾ। ਸੋ ਬਤੌਰ ਹਲਕਾ ਸੇਵਾਦਾਰ ਹੋਣ ਦੇ ਨਾਤੇ ਮੈਂ ਆਪਣੇ ਵੱਲੋਂ, ਆਪਣੀ ਟੀਮ ਵੱਲੋਂ ਹਲਕੇ Kapurthala ਲੋਕਾਂ ਨੂੰ ਵਾਲਮੀਕੀ ਮਹਾਰਾਜ ਦੇ ਪ੍ਰਗਟ ਦਿਹਾੜੇ ਤੇ ਸ਼ੋਭਾ ਯਾਤਰਾ ਦੀ ਲੱਖ ਲੱਖ ਵਧਾਈ ਦਿੰਦਾ ਤੇ ਮੀਡੀਆ ਧੰਨਵਾਦ ਕਰਦਾ ਕਿ ਜੋ ਮੀਡੀਆ ਜਿਹੜਾ ਵਾ ਵਾਲਮੀਕੀ ਮਹਾਰਾਜ ਦੇ ਸਰੂਪ ਦੇ ਸਾਰਿਆਂ ਨੂੰ ਜਿਹੜੇ ਆ ਦਰਸ਼ਨ ਕਰਵਾਉਣ ਦੇ ਵਿੱਚ ਆਪਣਾ ਅਹਿਮ ਰੋਲ ਨਿਭਾ ਰਿਹਾ। ਸਾਰਿਆਂ ਨੂੰ ਜੈ ਵਾਲਮੀਕੀ, ਹਰ
ਜਿਹੜੀ ਸਾਡੇ ਸਮਾਜ ਦੀ ਭਾਈਚਾਰਕ ਏਕਤਾ ਵਾ, ਸਾਂਝ ਆ, ਉਹ ਤੇ ਕੀ ਮੈਸੇਜ ਦਿਓਗੇ?
ਦੇਖੋ ਜੀ, ਮੈਂ ਹਮੇਸ਼ਾ ਕਹਿੰਦਾ, ਜਦੋਂ ਮੈਂ ਹਲਕੇ 'ਚ ਵਿਚਰਦਾ ਵਾਂ, ਮੈਂ ਹਮੇਸ਼ਾ ਕਹਿੰਦਾ ਸਾਨੂੰ ਸਾਰੇ ਆਪਸੀ ਧਰਮਾਂ ਦਾ ਜਿੱਥੇ ਜਿੱਥੇ ਜਿਹਦੀ ਆਸਥਾ ਵਾ, ਉਹਨੂੰ ਜਿਹੜਾ ਸਤਿਕਾਰ ਕਰਨਾ ਚਾਹੀਦਾ ਵਾ। ਜਿਹੜੀ ਕੱਟੜਵਾਦਤਾ ਵਾ, ਉਹ ਕਪੂਰਥਲੇ 'ਚ ਨਾ ਹੋਣੀ ਚਾਹੀਦੀ ਆ, ਨਾ ਅੱਗੇ ਆਵੇ, ਜਿਹਨਾਂ ਕਪੂਰਥਲੇ 'ਚ ਆਪਸੀ ਸਾਂਝ ਤੇ ਪਿਆਰ ਬਣਿਆ ਰਵੇ।
ਜੈ ਵਾਲਮੀਕੀ, ਹਰ ਹਰ ਵਾਲਮੀਕੀ। ਭਗਵਾਨ ਵਾਲਮੀਕੀ ਦੇ ਪ੍ਰਗਟ ਦਿਵਸ ਦੀ ਮੈਂ ਬਜਰੰਗਾ ਵੱਲੋਂ, ਆਪਣੇ ਸ਼ਹਿਰ ਵੱਲੋਂ ਔਰ ਸਾਰੀ ਹੀ ਟੀਮ ਵੱਲੋਂ ਲੱਖ ਲੱਖ ਵਧਾਈ ਦਿੰਦਾ। ਬੜਾ ਖੁਸ਼ੀਆਂ ਦਾ ਮਾਹੌਲ ਆ, ਮੈਨੂੰ ਬੜਾ ਅੱਛਾ ਲੱਗਾ। ਹਰ ਸਾਲ ਦੀ ਤਰ੍ਹਾਂ ਓਨੀ ਹੀ ਰੌਣਕ ਆ। ਔਰ ਮੈਂ ਕਹਿੰਦਾ ਭਗਵਾਨ ਅੱਗੇ ਅਰਦਾਸ ਕਰਦਾ, ਪ੍ਰਾਰਥਨਾ ਕਰਦਾ ਵੀ ਰੌਣਕ ਹੋਰ ਵਧੇ ਔਰ ਸਾਰੇ ਭਰਾ ਹੀ ਇਕੱਠੇ ਹੋ ਕੇ ਯਾਤਰਾ ਦੀ ਸ਼ੋਭਾ ਵਧਾਈਏ ਤੇ ਪਰਮਾਤਮਾ ਭਗਵਾਨ ਦੇ ਗੁਣ ਗਾਈਏ।
ਬੋਲੇ ਸੋ ਨਿਰਭੈ।
ਵਾਲਮੀਕੀ ਧਰਮ ਕੀ ਜੈ। ਜੈ ਹੋ।
ਸ਼ਹਿਰ ਦੀ ਏਕਤਾ ਨੂੰ ਲੈ ਕੇ ਕਿੱਦਾਂ ਤੁਸੀਂ ਮੈਸੇਜ ਕਨਵੇ ਕਰਨਾ ਚਾਹੋਗੇ?
ਹਾਂ, ਮੈਸੇਜ ਮੈਂ ਇਹੀ ਕਨਵੇ ਕਰਨਾ ਵੀ ਜਿੱਦਾਂ ਆਹ ਰੌਣਕ ਲੱਗੀ ਹੋਈ ਆ, ਠੀਕ ਆ, ਹਰ ਮੇਲੇ 'ਚ, ਹਰ ਫੰਕਸ਼ਨ ਇੱਦਾਂ ਰੌਣਕ ਲੱਗੇ ਔਰ ਸਾਡਾ ਸ਼ਹਿਰ ਇੱਦਾਂ ਖੁਸ਼ਮਈ ਰਵੇ। ਜੈ ਸ਼੍ਰੀ ਰਾਮ, ਜੈ ਵਾਲਮੀਕੀ ਮਹਾਰਾਜ ਕੀ।
ਨਿਰਭੈ। ਬੋਲ ਮਹਰਸ਼ੀ ਵਾਲਮੀਕੀ ਜੀ ਕੀ ਜੈ।
ਸਰ, ਅੱਜ ਤੁਸੀਂ ਸ਼ੋਭਾ ਯਾਤਰਾ ਦੇ ਵਿੱਚ ਆਏ ਤੇ ਕਿੱਦਾਂ ਮਹਿਸੂਸ ਕਰ ਰਹੇ ਤੇ ਕਿੱਦਾਂ ਉਤਸ਼ਾਹ ਦੇਖਦੇ ਹੋ?
ਦੇਖੋ ਜੀ, ਇਹ ਉਤਸ਼ਾਹ ਇਕੱਲਾ Kapurthala ਨਿਵਾਸੀਆਂ ਨਹੀਂ, ਪੂਰੇ ਸੰਸਾਰ ਭਰ 'ਚ ਆ। ਮਹਰਸ਼ੀ ਵਾਲਮੀਕੀ ਜੀ ਜੋ ਜਿਨ੍ਹਾਂ ਨੇ ਸੇਧ ਦਿੱਤੀ ਸਾਰੇ ਸਮਾਜ ਨੂੰ, ਜਿਨ੍ਹਾਂ ਦੀ ਬਦੌਲਤ ਰਮਾਇਣ ਲਿਖੀ ਗਈ, ਜਿਨ੍ਹਾਂ ਦੀ ਬਦੌਲਤ ਸਾਰਾ ਭਗਵਾਨ ਰਾਮ ਜੀ ਦਾ ਕਿਰਦਾਰ ਸਾਰਾ ਕੁਝ ਸਾਹਮਣੇ ਆਇਆ, ਔਰ ਉਹਨਾਂ ਨੂੰ ਬਹੁਤ ਸ਼ਤ ਸ਼ਤ ਨਮਨ ਮਹਰਸ਼ੀ ਵਾਲਮੀਕੀ ਜੀ।
ਤੁਸੀਂ ਅੱਜ ਦੇ ਦਿਹਾੜੇ ਤੇ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਅੱਜ ਦੇ ਦਿਹਾੜੇ ਤੇ ਸਾਡੀਆਂ ਜਿੰਨੀਆਂ ਡਿਸਪਲਿਨ ਫੋਰਸਸ ਬਾਰਡਰਾਂ ਤੇ ਜਿਹੜੇ ਸਾਡੇ ਫੌਜੀ ਜਵਾਨ ਬੈਠੇ ਨੇ, ਮਹਰਸ਼ੀ ਵਾਲਮੀਕੀ ਦਾ ਆਸ਼ੀਰਵਾਦ ਸਦਾ ਉਹਨਾਂ ਦੇ ਸਿਰ ਦੇ ਉੱਤੇ ਰਵੇ, ਹਮੇਸ਼ਾ ਸਾਰੇ ਭਾਈਚਾਰਕ ਸਾਂਝਾਂ ਮਜ਼ਬੂਤ ਰਹਿਣ। ਜੈ ਹਿੰਦ, ਜੈ ਭਾਰਤ।
ਦੇਖੋ ਜੀ, ਭਗਵਾਨ ਵਾਲਮੀਕ ਮਹਾਰਾਜ ਦਾ ਪ੍ਰਗਟ ਦਿਹਾੜਾ ਆ, ਹਰ ਆਲ ਵਰਲਡ ਦੇ ਵਿੱਚ ਮਨਾ ਹੋ ਰਿਹਾ, ਕਿਉਂਕਿ ਵਾਲਮੀਕ ਮਹਾਰਾਜ ਨੇ ਜਿੱਦਾਂ ਭਾਈ ਨੇ ਦੱਸਿਆ ਪਹਿਲਾਂ ਕਿ ਰਮਾਇਣ ਲਿਖੀ ਤੇ ਉਹਨਾਂ ਨੇ ਸਾਨੂੰ ਰਾਮ ਜੀ ਦੇ ਪਾਤਰ ਜੋ ਬਹੁਤ ਵਧੀਆ ਉਹਨਾਂ ਦੇ ਕਿਰਦਾਰ ਬਾਰੇ ਸਾਨੂੰ ਚਾਨਣ ਹੋਇਆ ਔਰ ਰਾਵਣ ਬਾਰੇ ਵੀ ਪਤਾ ਲੱਗਿਆ। ਸੋ ਮੈਂ ਤਾਂ ਇਹੀ ਮੈਸੇਜ ਦਊਂਗਾ ਕਿ ਜਿਹੜਾ ਇਹ ਪ੍ਰਗਟ ਦਿਹਾੜਾ ਆ, ਇਹ ਸਾਂਝੀਵਾਲਤਾ ਦਾ ਪ੍ਰਤੀਕ ਆ ਔਰ ਸਾਰਿਆਂ ਨੂੰ ਬੜੀ ਧੂਮਧਾਮ ਦੇ ਨਾਲ ਮਨਾਉਣਾ ਚਾਹੀਦਾ।
ਹਰ ਦੇਸ਼ ਤੇ ਸਮਾਜ ਦੀ ਇੱਕ ਭਾਈਚਾਰਕ ਸਾਂਝ ਦੀ ਲੋੜ ਹੁੰਦੀ ਆ, ਉਸ ਭਾਈਚਾਰਕ ਸਾਂਝ ਨੂੰ ਤੁਸੀਂ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਮੈਂ ਤਾਂ ਮੈਸੇਜ ਇਹੀ ਦਊਂਗਾ ਜੀ, ਸਾਰਿਆਂ ਨੂੰ ਰਲ ਮਿਲ ਕੇ ਮਨਾਉਣਾ ਚਾਹੀਦਾ। ਇਹ 'ਚ ਕੋਈ ਕਿਸੇ ਨੂੰ ਕੋਈ ਭੇਦਭਾਵ ਨਹੀਂ ਹੋਣਾ ਚਾਹੀਦਾ, ਸਭ ਦਾ ਸਾਂਝਾ ਹੈਗਾ ਇਹ ਮਹਾਰਾਜ, ਕਿਉਂਕਿ ਇਹਨਾਂ ਦਾ ਦਿਹਾੜਾ ਜਿਹੜਾ ਸਭ ਧਰਮਾਂ ਨੂੰ ਸਾਂਝਾ ਮਨਾਉਣਾ।
ਮੈਸੇਜ ਕੀ ਕਨਵੇ ਕਰਨਾ ਚਾਹੋਗੇ?
ਮੈਸੇਜ ਤਾਂ ਮੇਰਾ ਇਹੀ ਹੈ ਜੀ, ਇਹ ਸਾਰਾ ਸਭ ਧਰਮਾਂ ਨੂੰ ਸਾਂਝਾ ਮਨਾਉਣਾ ਚਾਹੀਦਾ।
ਜੋ ਬੋਲੇ ਸੋ ਨਿਰਭੈ। ਭਗਵਾਨ ਵਾਲਮੀਕ ਮਹਾਰਾਜ ਕੀ ਜੈ। ਸ੍ਰਿਸ਼ਟੀ ਕਰਤਾ ਭਗਵਾਨ ਵਾਲਮੀਕ ਮਹਾਰਾਜ ਕੀ ਜੈ। ਇਹ ਜੋ ਅੱਜ ਸ਼ੋਭਾ ਯਾਤਰਾ ਭਗਵਾਨ ਵਾਲਮੀਕ ਮਹਾਰਾਜ ਦੇ ਪ੍ਰਗਟ ਦੇ ਉਪਲਕਸ਼ ਵਿੱਚ ਕੱਢੀ ਜਾ ਰਹੀ ਹੈ, ਮੇਰੇ ਵੱਲੋਂ ਸਾਰੇ ਸ਼ਹਿਰ ਨਿਵਾਸੀਆਂ ਨੂੰ, ਮਹੱਲਾ ਨਿਵਾਸੀਆਂ ਨੂੰ, ਸਾਡੇ ਤਮਾਮ ਲੀਡਰ ਸਾਹਿਬਾਨਾਂ ਨੂੰ ਜੀ ਆਇਆਂ ਨੂੰ ਤੇ ਲੱਖ ਲੱਖ ਵਧਾਈਆਂ।
ਸਭ ਤੋਂ ਪਹਿਲਾਂ ਜੈ ਵਾਲਮੀਕੀ, ਜੈ ਭੀਮ, ਜੈ ਭਾਰਤ। ਤੇ ਅੱਜ ਜੋ Kapurthala ਦੇ ਵਿੱਚ ਸ੍ਰਿਸ਼ਟੀਕਰਤਾ ਵਾਲਮੀਕੀ ਦਇਆਵਾਨ ਜੀ ਦੀ ਜੋ ਪ੍ਰਕਾਸ਼ ਉਤਸਵ ਨੂੰ ਲੈ ਕੇ ਅੱਜ ਜਿਹੜੀ ਯਾਤਰਾ ਆ, ਉਹ ਦੇਖਣ 'ਚ ਬਹੁਤ ਭਵਯ ਹੋਊਗੀ ਔਰ ਇੱਕ ਇਤਿਹਾਸਿਕ ਯਾਤਰਾ ਹੋਊਗੀ ਜਿਹੜੀ ਕਪੂਰਥਲੇ ਦੀ। ਔਰ ਸਾਰੇ ਦੇਸ਼ ਵਾਸੀਆਂ ਨੂੰ, ਸ਼ਹਿਰ ਵਾਸੀਆਂ ਨੂੰ ਆਪਣੇ ਪਰਿਵਾਰ ਵੱਲੋਂ, ਆਪਣੇ ਵੱਲੋਂ ਔਰ ਪਰਿਵਾਰ ਦੇ ਪ੍ਰਕਾਸ਼ ਉਤਸਵ ਤੇ ਬਹੁਤ ਬਹੁਤ ਵਧਾਈਆਂ ਦਿੰਦਾ। ਔਰ ਸਾਡੇ ਬਾਊ ਜੀ ਜਿਨ੍ਹਾਂ ਨੇ ਵਾਲਮੀਕੀ ਮਹਾਰਾਜ ਦੀ ਮੂਰਤੀ ਦੀ ਸੇਵਾ ਜਿਹੜੀ ਆ ਕੀਤੀ ਆ, ਵਾਲਮੀਕੀ ਮਹਾਰਾਜ ਇਹਨਾਂ ਤੇ ਕਿਰਪਾ ਕਰਨ, ਇਹਨਾਂ ਦੇ ਪਰਿਵਾਰ ਤੇ ਕਿਰਪਾ ਕਰਨ। ਜੈ ਵਾਲਮੀਕੀ, ਜੈ ਭੀਮ, ਜੈ ਭਾਰਤ, ਜੈ ਗੁਰੂ।
ਦਿਹਾੜਾ ਜੋ ਹੈ, ਪਵਿੱਤਰ ਦਿਹਾੜਾ, ਜੋ ਕਿ ਭਗਵਾਨ ਵਾਲਮੀਕਿ ਮਹਾਰਾਜ ਜੀ ਦਾ ਬੜੀ ਧੂਮ-ਧਾਮ ਤੇ ਸ਼ਰਧਾ ਦੇ ਨਾਲ ਮਨਾਇਆ ਜਾ ਰਿਹਾ ਹੈ। ਅੱਜ ਉਸੇ ਨਿਮਿਤ ਵਿੱਚ ਅੱਜ ਸ਼ੋਭਾ ਯਾਤਰਾ ਜੋ ਹੈ ਮੁਹੱਲਾ ਸ਼ਹਿਰੀਆਂ ਤੋਂ ਸਮੂਹ ਬਰਾਦਰੀ ਦੀ ਵੱਖ-ਵੱਖ ਚੌਂਕਾਂ ਚੋਂ ਸ਼ਹਿਰ ਵਿੱਚ ਹੁੰਦੀ ਹੋਈ ਮੁੜ ਇੱਥੇ ਪ੍ਰਾਪਤ ਹੋਏਗੀ। ਤਾਂ ਮੈਂ ਸਾਰੇ ਹੀ ਦੇਸ਼ ਵਾਸੀਆਂ ਨੂੰ, ਨਗਰ ਵਾਸੀਆਂ ਨੂੰ ਇਸ ਦਿਹਾੜੇ ਦੀ ਸ਼ੁਭ ਕਾਮਨਾਵਾਂ ਦਿੰਦਾ ਹਾਂ ਅਤੇ ਲੱਖ ਲੱਖ ਵਧਾਈ ਦਿੰਦਾ ਹਾਂ। ਜੈ ਵਾਲਮੀਕੀ, ਹਰ ਹਰ ਵਾਲਮੀਕੀ।
ਮੇਰਾ ਨਾਮ ਬਲਵਿੰਦਰ ਸਿੰਘ ਪਿੰਕਾ ਜੀ।
ਬਲਵਿੰਦਰ ਸਿੰਘ ਜੀ, ਅੱਜ ਸ਼੍ਰੀ ਵਾਲਮੀਕ ਮਹਾਰਾਜ ਦਾ ਦਿਹਾੜਾ ਵਾ, ਬੜੀ ਰੌਣਕ ਆ ਸ਼ਹਿਰ 'ਚ, ਕੀ ਕਹਿਣਾ ਚਾਹੋਗੇ?
ਮੈਂ ਕਿਹਾ ਜੀ, ਅੱਜ ਜਿਹੜਾ ਮਹਰਸ਼ੀ ਵਾਲਮੀਕੀ ਦਾ ਦਿਹਾੜਾ, ਇਹ ਆਲ ਵਰਲਡ 'ਚ ਮਨਾਇਆ ਜਾਂਦਾ।
ਹਾਂਜੀ।
ਪਰ ਸਾਨੂੰ ਬਹੁਤ ਖੁਸ਼ੀ ਹੋਈ ਹੈ, ਖਾਸ ਕਰਕੇ ਸਾਨੂੰ ਪੂਰੇ ਤਾਂ ਖੁਸ਼ੀ ਹੁੰਦੀ ਹੈ ਕਿ ਸਾਡੇ ਸਾਰੇ ਭਾਈਚਾਰਕ ਸਾਂਝਾਂ ਇਕੱਠੀਆਂ ਆ, ਅਸੀਂ ਰਲ ਮਿਲ ਕੇ ਮਨਾਉਂਦੇ ਆ। ਤੇ ਇਸ ਕਰਕੇ ਸਾਰਿਆਂ ਨੂੰ ਕਿ ਰਾਜਨੀਤੀ ਪ੍ਰੇਰਿਤ ਨਹੀਂ ਕਰਨਾ ਚਾਹੀਦਾ, ਇਹਨੂੰ ਸਾਰਿਆਂ ਨੂੰ ਰਲ ਕੇ ਮਨਾਉਣਾ ਚਾਹੀਦਾ ਵਾਲਮੀਕੀ ਮਹਾਰਾਜ ਦਾ ਤਿਉਹਾਰ। ਮੈਂ ਤਾਂ ਇਹੀ ਕਹੂੰਗਾ।
ਸਤਿ ਸ਼੍ਰੀ ਅਕਾਲ ਜੀ। ਪਹਿਲਾਂ ਤੇ ਸਾਰਿਆਂ ਨੂੰ ਭਗਵਾਨ ਵਾਲਮੀਕ ਜੀ ਦੇ ਪ੍ਰਗਟ ਦਿਵਸ ਦੀਆਂ ਬਹੁਤ-ਬਹੁਤ ਮੁਬਾਰਕਾਂ। ਤੇ ਅੱਜ ਸਾਡੇ ਪੁਖਤਾ ਸਖਤ ਸੁਰੱਖਿਆ ਪ੍ਰਬੰਧ ਕੀਤੇ ਗਏ ਆ, ਜਿਹਦੇ ਵਿੱਚ ਸੈਕਟਰ ਵਾਈਜ਼ ਸੈਕਟਰ ਬਣਾ ਕੇ ਡਿਊਟੀਆਂ ਲਗਾਈਆਂ ਗਈਆਂ। ਸ਼ਹਿਰ ਵਿੱਚ ਵੱਖ-ਵੱਖ ਜਗ੍ਹਾ ਤੇ ਨਾਕਾਬੰਦੀਆਂ ਕੀਤੀਆਂ ਗਈਆਂ, ਜਿੱਥੋਂ ਟ੍ਰੈਫਿਕ ਡਿਵਰਜ਼ਨ ਦਿੱਤੀਆਂ ਗਈਆਂ ਨੇ, ਜਿਹਦੇ ਵਿੱਚ ਸਾਡੇ ਨਾਲ traffic incharge, PCR incharge, SHO Kotwali, SHO Sadar ਤੇ ਡੀਪੀਓ ਤੋਂ ਵੀ ਫੋਰਸ ਲੱਗੀ ਹੋਈ ਹੈ।
ਸਰ, ਕਿੰਨੇ ਕੁ ਮੁਲਾਜ਼ਮ ਹੈਗੇ ਜਿਹੜੇ ਸ਼ੋਭਾ ਯਾਤਰਾ ਵਿੱਚ ਤੈਨਾਤ ਕੀਤੇ ਗਏ ਨੇ?
ਇਹਦੇ ਵਿੱਚ 100-150 ਦੇ ਕਰੀਬ ਮੁਲਾਜ਼ਮ ਜਿਹੜੇ ਲਗਾਏ ਗਏ ਆ ਥਾਣਿਆਂ ਤੋਂ ਤੇ ਪੀਸੀਆਰ ਤੋਂ, ਟ੍ਰੈਫਿਕ ਦੇ ਮੁਲਾਜ਼ਮ ਵੀ ਲੱਗੇ ਹੋਏ।
ਕੋਈ ਮੈਸੇਜ ਕਨਵੇ ਕਰਨਾ ਚਾਹੋਗੇ ਪਬਲਿਕ ਨੂੰ?
ਹਾਂਜੀ, ਸਾਡੀ ਸਾਰਿਆਂ ਨੂੰ ਪਬਲਿਕ ਨੂੰ ਅਪੀਲ ਆ ਕਿ ਮਰਿਆਦਾ ਬਣਾਈ ਰੱਖਣ ਤੇ ਪੀਸਫੁਲ ਤਰੀਕੇ ਦੇ ਨਾਲ ਜਿਹੜੇ ਟ੍ਰੈਫਿਕ ਦੇ ਜਿੱਦਾਂ ਜਿੱਦਾਂ ਡਿਵਰਜ਼ਨਾਂ ਲੱਗੀਆਂ ਆ, ਉਹਦੀ ਪਾਲਣਾ ਕਰਨ, ਤਾਂ ਜੋ ਜਿਹੜੀ ਸ਼ੋਭਾ ਯਾਤਰਾ ਆ ਪੀਸਫੁਲ ਤਰੀਕੇ ਨਾਲ ਕੱਢੀ ਜਾ ਸਕੇ। Thank you.